ਪੰਜਾਬ ਵਿਧਾਨ ਸਭਾ ਦੇ 5 ਹਲਕਿਆਂ ਦੇ 32 ਪੋਲਿੰਗ ਸਟੇਸ਼ਨਾਂ ਅਤੇ ਅੰਮ੍ਰਿਤਸਰ ਲੋਕ ਸਭਾ ਜ਼ਿਮਨੀ ਚੋਣ ਦੇ 16 ਪੋਲਿੰਗ ਸਟੇਸ਼ਨਾਂ ਤੇ ਰੀਪੋਲਿੰਗ ਕੱਲ੍ਹ ਨੂੰ। ਚੋਣ ਕਮਿਸ਼ਨ ਨੇ ਪਹਿਲਾਂ ਤੋਂ ਜ਼ਿਆਦਾ ਸੁਰੱਖਿਆ ਹੇਠ ਚੋਣਾਂ ਹੋਣ ਦਾ ਕੀਤਾ ਦਾਅਵਾ। 4 ਫਰਵਰੀ ਨੂੰ VOTING ਵਾਲੇ ਦਿਨ VOTING ਮਸ਼ੀਨਾਂ ਦੇ ਵਿੱਚ ਖਰਾਬੀ ਅਤੇ ਹੋਰ ਸ਼ਿਕਾਇਤਾਂ ਮਿਲਣ ਦੇ ਕਾਰਨ ਹੋ ਰਹੀ ਹੈ ਰੀਪੋਲਿੰਗ। ਪੰਜਾਬ ਵਿਧਾਨ ਸਭਾ ਚੋਣਾਂ ਤੋਂ ਬਾਅਦ ਇਲੈਕਟ੍ਰੋਨਿਕ VOTING ਮਸ਼ੀਨਾਂ ਰੱਖਣ ਲਈ ਬਣਾਏ ਗਏ ਸਟਰੋਂਗ ਰੂਮਾਂ ਦੇ ਬਾਹਰ ਆਮ ਆਦਮੀ ਪਾਰਟੀ ਨੇ ਲਾਏ ਡੇਰੇ। ਮਸ਼ੀਨਾਂ ਦੇ ਵਿੱਚ ਧਾਂਦਲੀਆਂ ਦਾ ਸ਼ੱਕ ਜਤਾਉਂਦਿਆਂ ਸਟੋਰੇਜ ਕੈਂਪਸ ਦੇ ਵਿੱਚ ਲਗਾਈਆਂ ਵਰਕਰਾਂ ਦੀਆਂ ਡਿਊਟੀਆਂ। ਸੁਰੱਖਿਆ ਵਿੱਚ ਕੁਤਾਹੀ ਵਰਤਣ ਦੇ ਇਲਜ਼ਾਮ ਲਾਉਂਦਿਆਂ ਆਮ ਆਦਮੀ ਪਾਰਟੀ ਕਰ ਚੁੱਕੀ ਹੈ ਚੋਣ ਕਮਿਸ਼ਨ ਦੇ ਕੋਲ ਸ਼ਿਕਾਇਤ।
ਸਾਡਾ ਪ੍ਰਸ਼ਾਸਨ ਤੋਂ ਵਿਸ਼ਵਾਸ ਉੱਠ ਚੁੱਕਾ ਹੈ, ਕਿਸੇ ਵੀ ਗਿਰੀ ਹਰਕਤ ਤੱਕ ਜਾ ਸਕਦੇ ਆ। ਇਸ ਕਰਕੇ ਅਸੀਂ ਨਹੀਂ ਚਾਹੁੰਦੇ ਵੀ ਸਾਡੀ ਮਿਹਨਤ ਕੀਤੀ ਹੋਈ ਲੋਕਾਂ ਦੀਆਂ ਮਿਹਨਤ ਕੀਤੀ ਹੋਈ ਲੋਕਾਂ ਨੇ ਜੋ ਵਿਸ਼ਵਾਸ ਆਪਣਾ ਪ੍ਰਗਟ ਕੀਤਾ, ਉਹ 'ਤੇ ਕਿਸੇ ਵੀ ਤਰ੍ਹਾਂ ਦੀ ਆਂਚ ਆਵੇ।
ਕਿਸੇ ਤਰ੍ਹਾਂ ਦੀ ਸਾਡੇ ਵੱਲੋਂ ਅਗਰ ਅਣਗਹਿਲੀ ਅਸੀਂ ਰੋਕ ਪਾਏ ਤਾਂ ਸਾਡੇ ਲਈ ਇਹ ਬਹੁਤ ਜ਼ਰੂਰੀ ਹੈ। ਅਸੀਂ ਸਮਝਦੇ ਹਾਂ, ਇਸ ਕਰਕੇ ਅਸੀਂ ਪੂਰੀ ਤਨਦੇਹੀ ਨਾਲ ਡਿਊਟੀਆਂ ਨਿਭਾ ਰਹੇ ਹਾਂ।
ਬਠਿੰਡਾ ਦੇ ਮੌੜ ਮੰਡੀ ਵਿੱਚ ਵਿਆਹ ਸਮਾਗਮ ਦੇ ਦੌਰਾਨ ਚੱਲੀ ਗੋਲੀ ਕਾਰਨ ਜਾਨ ਗਵਾਉਣ ਵਾਲੀ ਡਾਂਸਰ ਕੁਲਵਿੰਦਰ ਕੌਰ ਦੇ ਪਤੀ ਦੀ ਮੌਤ। ਮਲੋਟ ਸਥਿਤ ਘਰ ਦੇ ਅੰਦਰੋਂ ਭੇਤ ਭਰੇ ਹਾਲਾਤਾਂ ਵਿੱਚ ਮਿਲੀ ਲਾਸ਼। ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜਿਆ, ਜਾਂਚ ਜਾਰੀ। ਪਿਛਲੇ ਸਾਲ ਦਸੰਬਰ ਦੇ ਵਿੱਚ ਆਰਕੈਸਟਰਾ ਕਲਾਕਾਰ ਕੁਲਵਿੰਦਰ ਕੌਰ ਚੜ੍ਹੀ ਸੀ ਪੰਜਾਬ ਦੀ ਰੂੜੀਵਾਦੀ ਸੋਚ ਦੀ ਭੇਂਟ।
ਕਾਰਨ ਜੀ ਸਾਜ਼ਿਸ਼ ਹੈ ਜੀ ਇਹਨਾਂ ਦੀ, ਕਿਉਂਕਿ ਪਹਿਲਾਂ ਮੇਰੀ ਨੂੰਹ ਕੁਲਵਿੰਦਰ ਕੌਰ ਦਾ ਮਰਡਰ ਕੇਸ ਹੋਇਆ, ਉਹਦੇ ਵਿੱਚ ਕੁਛ ਪਾਰਟੀ ਦੇ ਨਾਲ ਇਹਨਾਂ ਦਾ ਕੋਈ ਲੈਣ ਦੇਣ ਦਾ ਸਲਾਹ ਕਰ ਰਹੇ ਸੀਗੇ। ਮੇਰੇ ਬੇਟੇ ਨੇ ਮੈਨੂੰ 18-19 ਤਰੀਕ ਨੂੰ ਦੱਸਿਆ, ਕਹਿੰਦਾ ਵੀ ਇਹ ਕੋਈ ਪੈਸੇ ਪੂਸੇ ਦੀ ਵਜ੍ਹਾ ਨਾਲ ਨਾ ਉਹਨੂੰ ਮਜਬੂਰ ਕਰ ਰਹੇ ਸੀਗੇ।
ਅਸੀਂ ਇਹਦਾ ਪੋਸਟਮਾਰਟਮ ਕਰਵਾ ਲਿਆ ਤੇ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਵੀ ਵਾਜਬ ਕਾਰਵਾਈ ਉਹ ਕੀਤੀ ਜਾਊ।
ਕਣਕ ਦੀ ਪੈਦਾਵਾਰ ਕਰਨ ਵਾਲੇ ਕਿਸਾਨਾਂ ਨੂੰ ਪ੍ਰਤੀ ਕੁਇੰਟਲ ਝੱਲਣਾ ਪੈ ਰਿਹਾ ਹੈ 415 ਰੁਪਏ ਦਾ ਘਾਟਾ। ਪੰਜਾਬ ਦੇ ਖੇਤੀਬਾੜੀ ਡਾਇਰੈਕਟਰ ਜਸਬੀਰ ਸਿੰਘ ਬੈਂਸ ਵੱਲੋਂ ਲਾਗਤ ਦੀ ਸਮੀਖਿਆ ਕਰਕੇ ਕੱਢਿਆ ਗਿਆ ਕਣਕ ਦਾ ਭਾਅ 2040 ਰੁਪਏ, ਜਦਕਿ ਕੇਂਦਰ ਸਰਕਾਰ ਵੱਲੋਂ ਤੈਅ ਕੀਤਾ ਕਣਕ ਦਾ ਸਮਰਥਨ ਮੁੱਲ ਹੈ 1625 ਰੁਪਏ। ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਦੇ ਮੁਤਾਬਕ ਕਿਸਾਨ ਨੂੰ ਕਣਕ ਦੀ ਫਸਲ ਉੱਤੇ ਪ੍ਰਤੀ ਏਕੜ ਹੁੰਦਾ ਹੈ 21,930 ਰੁਪਏ ਦਾ ਘਾਟਾ।
ਲੱਖ 1.25 ਲੱਖ ਰੁਪਈਆ ਮੇਰੀ ਇਨਕਮ ਦਾ, तो खर्चा मेरा 2.5-3 ਲੱਖ ਰੁਪਈਏ। ਹਰ ਸਾਲ ਲੱਖ ਰੁਪਈਆ ਸਿਰ ਚੜੂਗਾ ਤਾਂ 4 ਸਾਲਾਂ ਮੇਂ 4 ਲੱਖ ਹੋ ਜਾਏਗਾ।
स्वामीनाथन कमीशन ने कहा है कि 50% प्रॉफिट दो, लेकिन मैंने इसमें लिखा 50 नहीं 15 तो दो। पर एकड़ का हिसाब लगाया, पर क्विंटल 3011 रुपए किसान को मिलना चाहिए।
ਬੈਂਕ ਖਾਤੇ ਦੇ ਵਿੱਚੋਂ 20 ਫਰਵਰੀ ਤੋਂ ਕਢਵਾਏ ਜਾ ਸਕਣਗੇ ਇੱਕ ਹਫ਼ਤੇ ਦੇ ਅੰਦਰ 50,000 ਰੁਪਏ। 13 ਮਾਰਚ ਤੋਂ ਕੈਸ਼ ਕਢਵਾਉਣ ਦੀ ਲਿਮਟ ਹੋਵੇਗੀ ਖਤਮ। ਰਿਜ਼ਰਵ ਬੈਂਕ ਆਫ ਇੰਡੀਆ ਨੇ ਜਾਰੀ ਕੀਤੇ ਨਵੇਂ ਨਿਰਦੇਸ਼।